ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ, ਸਮਾਲਸਰ ਪਿੰਡ ਦਾ ਗਵੰਡੀ ਪਿੰਡ ਆ ਤੇ ਲੰਡੇ ਤੋਂ ਘਣੀਏ ਵਾਲੀ ਸੜਕ ਦੇ ਉੱਤੇ ਬਾਈਆਂ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਪਸ਼ੂ ਪਾਲਣ ਦਾ ਸ਼ੌਕ ਇਸ ਘਰ ਦੇ ਵਿੱਚ ਵੀ ਬਹੁਤ ਆ ਤੇ ਜਾਨਵਰ ਵੀ ਇਸ ਘਰ ਦੇ ਵਿੱਚ ਚੰਗੀ ਗਿਣਤੀ ਦੇ ਵਿੱਚ ਆ ਤੇ ਚੰਗੇ ਦੁੱਧ ਵਾਲੇ ਆ। ਵੀ ਕਹਿਣ ਤੋਂ ਭਾਵ ਇਹ ਆ ਵੀ ਟੌਪ ਕਲਾਸ ਮੱਝਾਂ ਬਾਈ ਹੁਣਿਆਂ ਦੇ ਕੋਲੇ ਇਸ ਟਾਈਮ ਹਾਜ਼ਰ ਆ, ਤੁਸੀਂ ਦੇਖ ਸਕਦੇ ਹੋ। ਲਈ ਪੁੱਤ ਦੂਜੇ ਜਾਨਵਰਾਂ ਨੂੰ ਵੀ ਮਾਰਦੀ, ਜਾਨਵਰ ਜਿਹੜੇ ਕਾਫੀ ਗਿਣਤੀ ਦੇ ਵਿੱਚ ਆ, ਪਰ ਹੈ ਚੰਗੇ ਦੁੱਧ ਵਾਲੇ ਆ। ਤਕਰੀਬਨ ਕੋਈ ਵੀ ਜਾਨਵਰ ਮਾੜਾ ਨਹੀਂ ਬਾਈਆਂ ਨੇ ਰੱਖਿਆ ਹੋਇਆ ਮਿੱਤਰੋ। ਤੇ ਆਓ ਕਰਦੇ ਆਂ ਗੱਲਬਾਤ, ਇੱਕ ਮੱਝ ਵੇਚਣੀ ਲਾਈ ਆ, ਇਹਦੀ ਡਿਟੇਲ ਜਾਣਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੱਡੇ ਬਾਈ?
ਠੀਕ ਆ ਬਾਈ ਜੀ, ਵਧੀਆ ਬਹੁਤ।
ਸਿਹਤਾਂ, ਘਰ ਪਰਿਵਾਰ ਬਾਈ?
ਸਾਰੇ ਵਧੀਆ ਜੀ, ਠੀਕ ਆ ਮਹਾਰਾਜ ਦੀ ਕਿਰਪਾ।
ਸ਼ੁਕਰ ਆ ਵੀਰੇ। ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ ਬਾਈ।
ਹਾਂ, ਨਾਮ ਮੇਰਾ ਗੁਰਪਿੰਦਰ ਸਿੰਘ ਹੈ ਜੀ।
ਜੀ।
ਪਿੰਡ ਲੰਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ, ਤੇ ਘਣੀਏ ਵਾਲੀ ਸੜਕ ਦੇ ਉੱਤੇ ਘਰ ਆ ਹਨਾ ਵੀਰੇ?
ਹਾਂਜੀ, ਘਣੀ ਵਾਲੀ ਸਰ।
ਠੀਕ ਆ। ਤੇ ਵੱਡੇ ਵੀਰੇ ਮੱਝ ਜਿਹੜੀ ਵੇਚਣੀ ਆਪਾਂ ਕਿੰਨਵਾਂ ਸੂਆ ਸੂ ਰਹੀ ਆ ਬਾਈ?
ਇਹ ਤੀਜਾ ਸੂਆ ਸੂ ਰਹੀ ਹੈ ਬਾਈ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਦਿਨ ਇਹਦੇ 11 ਤਰੀਕ ਨੂੰ ਪੂਰੇ ਆ ਬਾਈ ਜੀ।
11 ਤਰੀਕ ਨੂੰ ਪੂਰੇ ਆ।
ਹਾਂ,
ਕੀ ਦੁੱਧ ਦਾ ਰਿਕਾਰਡ ਆ ਇਹਦਾ ਵੀਰੇ?
ਦੁੱਧ 17 ਕਿਲੋ ਦਿੱਤਾ ਜੀ ਪਿਛਲੇ ਸੂਏ।
17 ਕਿਲੋ ਇਹਨੇ ਦੂਜੇ ਸੂਏ ਦਿੱਤਾ ਹੋਇਆ ਹੈ।
ਹਾਂਜੀ।
ਠੀਕ ਹੈ ਬਾਈ। ਤੇ ਇਹਦੇ ਕੋਈ ਆਪਾਂ ਨੂੰ ਸੀਮਨ ਵਗੈਰਾ ਦਾ ਪਤਾ ਕਿ ਨਹੀਂ ਵੀਰੇ?
ਹੂੰ। ਹਾਂਜੀ, ਇਹਦੇ ਅਰਜਨ ਕੁੰਗਰ ਦਾ ਲੱਗਿਆ ਜੀ ਸੀਮਨ ਤੇ ਸਟਰਾ ਆਪਣੇ ਕੋਲੇ ਹੈਗਾ ਜੀ।
ਅੱਛਾ, ਅਰਜਨ ਕੁੰਗੜ ਦਾ ਲੱਗਿਆ ਹੋਇਆ। ਠੀਕ ਹੈ ਬਾਈ। ਤੇ ਫਿਰ ਵੀਰੇ ਚਵਾਈ ਚੁਈ ਦੇ ਵਿੱਚ ਕਿਵੇਂ ਆ?
ਹੂੰ। ਚਵਾਈ ਚੂਈ ਇੱਕ ਨੰਬਰ ਆ ਬਾਈ ਜੀ।
ਓਕੇ ਆ ਜਮਾਂ ਹੀ ਹੈ।
ਹਾਂ, ਥਣਾ ਥੁਣਾ ਦੀ
ਜੇ ਕੋਈ ਤਾਂ ਆਪਣੇ ਵਰਗਾ ਭਰਾ ਘਰੇ ਰੱਖਣ ਲੈ ਜਾਵੇ, ਕੋਈ ਯਾਦ ਕਰੂਗਾ?
ਹਾਂ, ਹਾਂਜੀ, ਬਿਲਕੁਲ ਬੇਫਿਕਰ ਹੋ ਕੇ ਲੈ ਜੀ।
ਠੀਕ ਹੈ ਬਾਈ, ਠੀਕ ਹੈ ਵੀਰੇ। ਤੇ ਵੱਡੇ ਬਾਈ ਕੀ ਰੇਟ ਰਹੂਗਾ ਵੀਰੇ ਫਿਰ ਇਹਦਾ?
ਹਾਂ, ਰੇਟ ਇਹਦਾ ਜੀ 1.55 ਕਰਦੇ ਆ ਜੀ।
1.55 ਮਾਣ ਤਾਣ ਇਹਦੇ ਵਿੱਚੋਂ ਕੋਈ ਥੋੜਾ ਬਹੁਤਾ?
ਹਾਂ, ਮਾਨਤਾਨ ਕਰ ਦਾਂਗੇ।
ਠੀਕ ਹੈ ਵੀਰੇ। ਕੱਢੀ ਬਾਹਰ ਨੂੰ ਤੋਰੀ ਬਾਈ ਮਾੜਾ ਜਿਹਾ ਇਹਨੂੰ, ਖੋਲੀ ਵੀਰੇ। ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਆ ਕਰਮਾਂ ਵਾਲੀ, ਸੂਣ ਦੇ ਵਿੱਚ ਦਿਨ ਲੈਂਦੀ ਆ ਹਜੇ ਕਰਮਾਂ ਵਾਲੀ 5-4, ਕਿਉਂਕਿ ਅੱਜ 7 ਤਰੀਕ ਨੂੰ ਇਹ ਕੈਮਰੇ ਦੀ ਅੱਖ 'ਚ ਕੈਦ ਹੁੰਦੀ ਪਈ ਆ ਤੇ 11 ਤਰੀਕ ਨੂੰ ਇਹ ਆਪਦੇ ਗਿਣਤੀ ਵਾਲੇ ਦਿਨ ਪੂਰੇ ਕਰਦੀ ਆ। ਤੇ ਫਿਰ ਮਿੱਤਰੋ 5 ਦਿਨ ਇਹਦੇ ਪੂਰੇ ਹੋਣ ਦੇ ਵਿੱਚ ਰਹਿ ਗਏ। ਕੁੱਲ ਮਿਲਾ ਕੇ ਗੱਲ ਕਰੀਏ ਤਾਂ 5-6 ਦਿਨ ਇਹਨੇ ਹਜੇ ਲੈ ਜਾਣੇ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ। ਆਰਡਰ ਊਡਰ ਵੱਲੋਂ ਬੜੀ ਖੁੱਲੀ ਡੁੱਲੀ ਮੈਂਹ ਆ, ਵੇਖੋ ਤੁਸੀਂ ਬਰੀਕੀ ਬਰੂਕੀ ਤੁਰਦੀ ਤਰਦੀ ਆ ਨਾ ਜਦੋਂ ਮੈਂ ਉਦੋਂ ਤੁਹਾਨੂੰ ਜੱਚਤ ਇਹਦੀ ਆਟੋਮੈਟਿਕ ਹੀ ਦਿਸੂਗੀ ਕਰਮਾਂ ਵਾਲੀ ਦੀ। ਦੇਖ ਸਕਦੇ ਆ ਪਲੀ ਸੰਭੀ ਆ, ਚੰਗੀ ਵਜੂਦ ਵਾਲੀ ਮੈਂਹ ਆ, ਲੇਵੇ ਭਾਂਡੇ ਵਾਲੀ ਆ ਮਿੱਤਰੋ। ਬਾਕੀ ਤੇ ਦੁੱਧ ਦੀ ਗਵਾਹੀ ਤਾਂ ਇਹਦਾ ਲੇਵਾ ਹੀ ਭਰੀ ਜਾਂਦਾ ਕਰਮਾਂ ਵਾਲੀ ਦੀ। ਲਿਓ ਵੀਰੇ, ਸੋਹਣਾ ਜਿਹੜਾ ਇਹਦਾ ਬ੍ਰੇਕ ਜਿੰਨਾ ਹੈਗਾ ਅੰਗਾ ਪੈਰਾਂ ਦੇ ਵਿੱਚੋਂ ਮੈਂਹ ਚੰਗੀ ਆ, ਬਾਕੀ ਦੁੱਧ ਵਾਲੇ ਪੱਖ ਤੋਂ ਚੰਗੀ ਰਹਿ ਗਈ। ਤੀਜੀ ਗੱਲ ਫਿਰ ਇਹ ਆ ਗਈ ਮਿੱਤਰੋ, ਕਿਉਂਕਿ ਜਿਹੜਾ ਅਰਜਨ ਕੁੰਗੜ ਦਾ ਇਹਦੇ ਸੀਮਨ ਲੱਗਿਆ ਹੋਇਆ ਉਹ ਵੀ ਟੌਪ ਕਲਾਸ ਲੱਗਿਆ ਹੋਇਆ।
ਤੇ ਵੀਰੇ ਦੁੱਧ ਕਿੰਨਾ ਕੁ ਸਮਾਂ ਪਿਆ ਗਈ ਸੀ ਬਾਈ?
ਦੁੱਧ ਤਾਂ ਜੀ ਆਪ ਹੀ ਛੱਡਣੀ ਪੈਂਦੀ 8 ਮਹੀਨੇ ਤੱਕ ਦਿੰਦੀ ਆ ਜੀ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂ, ਐਤਕੀ ਆਪਾਂ 2.5 ਮਹੀਨੇ ਪਹਿਲਾਂ ਛੱਡਤੀ ਸੀ।
ਲੈ ਵੀ ਮਿੱਤਰੋ, ਆਪ ਛੱਡਣੀ ਪੈਂਦੀ ਆ ਦੁੱਧੋਂ, ਇਹ ਵੀ ਗੱਲ ਵੱਡੀ ਆ। ਤੇ ਬਾਕੀ ਬਾਈ ਥੱਲੋਂ ਵੀ ਮੈਂਹ ਖੁੱਲੀ ਡੁੱਲੀ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਬਰੀਕੀ ਬਰੂਕੀ ਵੇਖੋ ਤੁਸੀਂ ਕਰਾਂ ਦੀ, ਆਰਡਰ ਉਡਰ ਦੀ ਫਿਟਿੰਗ ਮੈਂਹ ਦੀ ਪੂਰੀ ਬੰਬ ਆ। ਹਜੇ 5-4 ਦਿਨ ਮੈਂਹ ਨੇ ਕੱਢ ਜਾਣੇ ਆ ਤੇ ਸੋਹਣੀ ਤਿਆਰ ਹੋ ਕੇ ਜਿਹੜਾ ਇਹਨੇ ਕਰਮ ਵਾਲੀ ਨੇ ਸੂਣਾ ਵਾ ਮਿੱਤਰੋ, ਤੇ ਪੂਰੀ ਪੂਰੀ ਚੰਗੀ ਤਿਆਰ ਕਰਾਈ ਆ, ਹੁਣ ਵੀ ਕਰੀ ਹੋਈ ਆ ਤੇ ਹਜੇ ਹੋਰ ਵੀ ਇਹਨੇ ਥੋੜੀ ਬਹੁਤੀ ਤਿਆਰ ਹੋ ਜਾਣਾ। ਜਦੋਂ ਸੂਣ ਲੱਗੀ, ਬਹਿਣ ਉੱਠਣ ਲੱਗੀ, ਉਦੋਂ ਜਿਹੜੀ ਇਹਨੇ ਜੱਚਤ ਆਟੋਮੈਟਿਕ ਹੋਰ ਵੀ ਵਧਾ ਜਾਣੀ ਹੈ ਮਿੱਤਰੋ। ਦੂਜੇ ਸੂਏ 17 ਕਿਲੋ ਦੁੱਧ ਦਿੱਤਾ, ਐਤਕੀ ਵਧੂਗੀ ਕੋਈ ਕਿਲੋ 2 ਕਿਲੋ, ਘਟਦੀ ਨਹੀਂ। ਤੇ ਨੰਬਰ ਦੇਈ ਕਿਰਾਂ ਦੇ ਵੀਰੇ,
ਨੰਬਰ ਜੀ 9814461725, 9814461725।
ਇੱਕ ਵਾਰੀ ਹੋਰ ਬੋਲ ਦਈਏ। ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਆ ਜਿਹੜਾ ਲੰਡੇ ਕੇ, ਤੇ ਲੰਡੇ ਪਿੰਡ ਆ ਜਿਹੜਾ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਲੰਡੇ ਕਿਆਂ ਤੋਂ ਘਣੀਏ, ਲੰਡੇ ਕਿਆਂ ਤੋਂ ਜਿਹੜੀ ਸੜਕ ਘਣੀਏ ਵਾਲੇ ਨੂੰ ਜਾਂਦੀ, ਉਹ ਸੜਕ ਦੇ ਉੱਤੇ ਬਾਈ ਦਾ ਘਰ ਆ।
ਲੰਡੇ।
ਗੱਲਬਾਤ ਲਈ ਸੰਪਰਕ ਕਰ ਲਿਓ। ਮੈਂ ਦਿਖਾਤੀ ਆ, ਜਾਣਕਾਰੀ ਲੈਤੀ ਆ, ਅਗਲੀ ਕਾਰਵਾਈ ਤੁਹਾਡੇ ਹੱਥ ਆ।